509 ਬੱਚਿਆਂ ਨੇ NEET ਕਲੀਅਰ ਕੀਤਾ। ਪਹਿਲੀ ਵਾਰ ਹੋਇਆ ਸਟੇਟ ਦੇ ਵਿੱਚ ਕਿ 509 ਬੱਚੇ ਸਰਕਾਰੀ ਸਕੂਲਾਂ ਦੇ, ਸਕੂਲ ਆਫ ਐਮੀਨੈਂਸ ਦੇ NEET ਕਲੀਅਰ ਕਰ ਚੁੱਕੇ ਨੇ। ਅਸੀਂ ਤੁਹਾਡਾ ਅੱਗੇ ਵੀ ਜਿਵੇਂ ਇੱਥੇ ਤੱਕ ਤੁਹਾਡੀ ਹੈਲਪ ਕੀਤੀ ਹੈ, ਤੁਹਾਡੀ ਉਂਗਲੀ ਛੱਡਦੇ ਨਹੀਂ ਅਸੀਂ, ਜਿੰਨੇ ਚਿਰ ਤੁਸੀਂ ਮੰਜ਼ਿਲ ਤੇ ਪਹੁੰਚਦੇ ਨਹੀਂ। ਜਿੱਧਰ ਜਿੱਧਰ ਵੀ ਜਾਣਾ ਹੈ, ਜਿੱਥੇ ਜਿੱਥੇ ਵੀ ਜਾਣਾ ਹੈ, ਕੋਈ ਦਿੱਕਤਾਂ ਆਉਣਗੀਆਂ, ਤੁਸੀਂ ਸਾਡੇ ਨਾਲ ਸ਼ੇਅਰ ਕਰਿਓ। ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ। ਬਹੁਤ ਸਾਰੇ ਇਹੋ ਜਿਹੇ ਮਾਪੇ ਨੇ ਜਿਨ੍ਹਾਂ ਦੇ ਬੱਚੇ ਅੱਜ NEET ਕਲੀਅਰ ਕਰ ਗਏ ਜਾਂ ਜੇਈ ਐਡਵਾਂਸ ਕਲੀਅਰ ਕਰ ਗਏ, ਹੋਰ ਉੱਚ ਵਿੱਦਿਆ ਹਾਸਲ ਕਰ ਗਏ। ਉਹਨਾਂ ਦੇ ਸੁਪਨੇ ਬੱਚਿਆਂ ਰਾਹੀਂ ਪੂਰੇ ਹੋ ਰਹੇ ਨੇ। ਹੋ ਸਕਦਾ ਤੁਸੀਂ ਵੀ ਇਹ ਕਲੀਅਰ ਕਰਨਾ ਚਾਹੁੰਦੇ, ਪਰ ਤੁਹਾਨੂੰ ਮੌਕਾ ਨਹੀਂ ਮਿਲਿਆ। ਸੋ ਤੁਸੀਂ ਹੁਣ ਆਪਣੇ ਸੁਪਨੇ ਬੱਚਿਆਂ ਰਾਹੀਂ ਪੂਰੇ ਕਰ ਰਹੇ ਹੋ। ਤੁਹਾਡੇ ਚੋਂ ਵੀ ਬਹੁਤ ਸਾਰੇ ਬਾਹਰ ਜਾਣ ਦਾ ਪਲਾਨ ਬਣਾਉਂਦੇ ਹੋਣੇ, ਪਰ ਜਦੋਂ ਨੰਬਰ ਆ ਗਏ ਫਿਰ ਕਹਿੰਦੇ ਨਹੀਂ, ਇੱਥੇ ਹੀ, ਇੱਥੇ ਹੀ, ਇੱਥੇ ਹੀ ਠੀਕ ਹੈ। ਇਹਦਾ ਨਾਮ ਮਿਊਨਿਸਪਲ ਭਵਨ ਹੈ, ਪਰ ਇਹਦਾ ਨਾਮ ਹੁਣ ਅਸੀਂ ਨਿਯੁਕਤੀ ਪੱਤਰ ਭਵਨ ਰੱਖ ਸਕਦੇ ਹਾਂ, ਕਿਉਂਕਿ ਇੱਥੇ ਮੈਂ ਹਰ ਹਫਤੇ, ਹਫਤੇ 'ਚ ਦੋ ਦੋ ਵਾਰੀ ਵੀ ਇੱਥੇ ਆਉਣਾ ਨੌਕਰੀਆਂ ਵੰਡਣ ਵਾਸਤੇ। ਹੁਣ ਤੱਕ 55,000 ਦੇ ਨੇੜੇ ਤੇੜੇ ਸਰਕਾਰੀ ਨੌਕਰੀ ਦੇ ਚੁੱਕੇ। ਮੈਂ ਆਮ ਤੌਰ ਤੇ ਕਹਿਣਾ ਕਿ ਕੋਈ ਨੀਲਾ ਕਾਰਡ, ਕੋਈ ਪੀਲਾ ਕਾਰਡ, ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ। ਸਿਰਫ ਤੇ ਸਿਰਫ ਆ ਬੱਚੇ ਜਿਹੜੇ ਨੇ, ਇਹ ਪੜ੍ਹ ਜਾਣ, ਇਹ NEET ਕਲੀਅਰ ਕਰ ਜਾਣ, ਜੇਈ ਕਲੀਅਰ ਕਰ ਜਾਣ, ਇਹਨਾਂ ਨੂੰ 50-50 ਲੱਖ ਰੁਪਈਆਂ ਦੇ ਪੈਕੇਜ ਜਦੋਂ ਮਿਲਣਗੇ, ਗਰੀਬੀ ਉਦੋਂ ਚੱਕੀ ਜਾਊਗੀ।